150 ਪਸ਼ੂ ਮਿੱਤਰੋ ਇਟਲੀ ਦੇ ਵਿੱਚ ਇਕੱਲਾ ਬੰਦਾ ਸਾਂਭੀ ਜਾਂਦਾ, ਕੋਈ ਇਹਨਾਂ ਨੂੰ ਬੰਦਿਆਂ ਦੀ ਇੰਨਿਆਂ ਦੀ ਲੋੜ ਨਹੀਂ ਪੈਂਦੀ। ਖਾਈ ਵੀ ਫਾਰਮ ਦੇ ਵਿੱਚ ਇਟਲੀ ਦੀ ਆਹ ਮੱਝ ਸਭ ਤੋਂ ਵੱਧ ਦੁੱਧ ਦੇਣ ਵਾਲੀ ਆ।
ਇਹਨੂੰ ਸੂਈ
ਇਹਨੂੰ 3-4 ਦਿਨ ਹੋ ਗਏ। ਆਰਡਰ ਕੁਆਲਿਟੀ ਜਿਹੜੀ ਇਹਦੀ ਕਿਉਂਕਿ ਜਿਹੜਾ ਕੰਮ ਆ ਸਾਰਾ ਕੁਝ ਤਕਨੀਕ ਨਾਲ ਆ।
ਬਾ ਕਮਾਲ ਆਰਡਰ
ਆਪਣੇ ਤਾਂ ਜੇ ਇਹੋ ਜਿਹੇ ਤਾਂ ਗੋਹਾ ਚੱਕਣ ਤੇ ਹੀ ਕਮਲੇ ਰਹਿੰਦੇ ਆ। ਇਹਨਾਂ ਨੇ ਕੀ ਕਰਨਾ, 15 ਦਿਨਾਂ ਬਾਅਦ ਗੋਹਾ ਚੱਕ ਕੇ ਆਹ ਪਰਾਲੀ ਖਿਲਾਰ ਕੇ ਤੇ ਐਨ ਪੂਰੀ ਸਫਾਈ ਕਰ ਦੇਣੀ, ਗੱਦੇ ਵਾਂਗੂ ਬਣਾ ਦੇਣੀਆਂ ਤੇ ਮੁੜ ਕੇ ਸਾਰੀ ਦਿਹਾੜੀ ਲਿਟੀ ਜਾਂਦੀਆਂ ਮੱਝਾਂ ਵਿੱਚ, ਨਜ਼ਾਰੇ ਲੈਂਦੀਆਂ। ਗਰਮੀ ਬਹੁਤ ਆ ਮਿੱਤਰੋ ਇਟਲੀ 'ਚ। ਬਾਹਲੇ ਵੀਰਾਂ ਦੇ ਫੋਨ ਆਏ ਸੀਗੇ ਬਾਈ ਮੱਝਾਂ ਦਿਖਾ। ਮੱਝਾਂ ਦੇ ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਮੱਝਾਂ ਇਟਲੀ ਦੀਆਂ। ਆਹ ਸੀ ਮਗਰ ਇਹ ਰਹਿੰਦੀਆਂ ਬਾਈ ਇਹ, ਤੇ ਜਿਹੜਾ ਇਹਨਾਂ ਦਾ ਹੈਗਾ ਵਾ ਰਹਿਣ ਸਹਿਣ ਵੀ ਆ, ਖੁੱਲੀਆਂ ਰਹਿਣੀਆਂ ਮੱਝਾਂ।
ਖੁੱਲੀਆਂ ਵਾਲੀ ਸਿੱਟੀ ਲੇਟੇ ਮਾਰੀ ਜਾਂਦੀਆਂ।
ਤੇ ਜਿਵੇਂ ਬੱਚੇ ਵੀ ਸੂ ਪੈਂਦੀਆਂ ਮੱਝਾਂ, ਬੱਚੇ ਆ ਨਾ ਤਾਂ ਕੋਈ ਮੱਝ ਕਿਸੇ ਬੱਚੇ ਨੂੰ ਮਾਰਦੀ ਆ, ਕੁਦਰਤ ਵਾਂਗੂ ਵਿੱਚੇ ਹੀ ਸਾਹਣ ਫਿਰਦੇ ਬਾਈ, ਨਾ ਸਾਹਣ ਕੁਛ ਕਹਿੰਦੇ ਆ। ਤੇ ਮੱਝ ਸੂ ਪਈ ਤੇ ਨਾ ਹੀ ਬਾਹਲਾ ਕਰਦੀਆਂ ਵੀ ਮੇਰਾ ਬੱਚਾ ਸੀ ਜਾਂ ਕਿਵੇਂ। ਮੈਨੂੰ ਲੱਗਦਾ ਮੱਝਾਂ ਨੂੰ ਆਪ ਨੂੰ ਨਹੀਂ ਪਤਾ ਹੋਣਾ ਮੇਰਾ ਬੱਚਾ ਵਾ, ਤੇ ਆਪਣੇ ਵਾਲੇ ਖਿੱਚ ਖਿੱਚ ਕੇ ਹੀ ਮੂਹਰੇ ਕਰੀ ਜਾਂਦੇ ਵੀ ਮੱਝ ਬੱਚਾ ਨਾ ਭੁੱਲ ਜੇ। ਹੁਣ ਇਹ ਬੱਚਾ ਇੱਧਰਲੀਆਂ ਮੱਝਾਂ ਦਾ ਤੇ ਪਏ ਇੱਧਰ ਆ ਇਹ, ਇਹਨਾਂ ਨੂੰ ਕਿਹੜਾ ਮੱਝਾਂ ਥੱਲੇ ਛੱਡਣਾ, ਮੱਝਾਂ ਨੇ ਐਂ ਹੀ ਦੁੱਧ ਦੇ ਦੇਣਾ ਬਾਈ, ਤੇ ਬੱਚਿਆਂ ਨੂੰ ਤਾਂ ਸੀਸੀਆਂ ਨਾਲ ਦੁੱਧ ਪਿਆਉਣਾ ਵਾ, ਕੋਈ ਚੱਕਰ ਹੀ ਨਹੀਂ। ਜਾਂ ਤਾਂ ਨਸਲ ਹੀ ਉਹੋ ਜਿਹੀ ਆ ਤੇ ਜਾਂ ਇਹਨਾਂ ਦੀ ਜਿਹੜੀ ਖੁਰਾਕ ਆ ਉਹੋ ਜਿਹੀ ਆ, ਆਪੇ ਹੀ ਦੁੱਧ ਲਾਹ ਆਉਂਦੀਆਂ ਬਾਈ, ਹਨਾ। ਤੇ ਐਂ ਨਹੀਂ ਹੈਗਾ ਵੀ ਪਸਮਾ ਘੱਟ ਆ ਜਾਂ ਦੇਰ ਨਾਲ ਕਰਦੀਆਂ, ਨਾ ਕੋਈ ਗੱਲਬਾਤ ਨਹੀਂ ਗੀ। ਤੇ ਨਾ ਕਦੇ ਇਹਨਾਂ ਨੇ ਬੱਚਾ ਛੱਡਿਆ। ਬੱਚਾ ਮੱਝ ਸੂਪੀ, ਜੇ ਰਾਤ ਨੂੰ ਸੂਈ ਆ ਤਾਂ ਕੋਲੇ ਆ, ਨਹੀਂ ਤਾਂ 2 ਘੰਟਿਆਂ ਬਾਅਦ ਜਾਂ ਘੰਟੇ ਬਾਅਦ ਉਦੋਂ ਹੀ ਚੱਕ ਕੇ ਤੇ ਬਾਹਰ ਕੱਢ ਕੇ ਪਾਸੇ ਕਰ ਦੇਣਾ ਬਾਕਸ 'ਚੋਂ। ਆਮ ਤੌਰ 'ਤੇ ਇਹ ਗਾਈਆਂ 'ਚ ਹੁੰਦਾ ਹੀ, ਇੱਥੇ ਮੱਝਾਂ 'ਚ ਵੀ ਬੱਚੇ ਜਿਹੜੇ ਉਹ ਪਾਸੇ ਹੀ ਕਰ ਦਿੰਦੇ ਆ ਤੇ ਆਪੇ ਹੀ ਬਾਈ ਲਾਉਂਦੀਆਂ ਦੁੱਧ। ਬੱਚੇ ਦਾ ਤਾਂ ਕਰਦੀਆਂ ਹੀ ਨਹੀਂ। ਜੇ ਕਿਸੇ ਕੋਲੇ ਕੋਈ ਬਾਹਲਾ ਟਾਈਮ ਰਹਿ ਜੇ ਬੱਚਾ ਕੀ ਕਹਿਣਾ, ਤਾਂ ਉਹ ਇੱਕ ਅੱਧਾ ਡੰਗ ਕਰਦੀ ਆ, ਤੇ ਨਹੀਂ ਤਾਂ ਇਹਨਾਂ ਮੱਝਾਂ ਨੂੰ ਪਤਾ ਹੀ ਨਹੀਂ ਵੀ ਸਾਡਾ ਬੱਚਾ ਕਿੱਥੇ ਆ ਤੇ ਕਿੱਥੇ ਨਹੀਂ ਹੈਗਾ, ਅਸੀਂ ਸੂਈਆਂ ਸੀ ਜਾਂ ਕਿਵੇਂ ਆ। ਤੇ ਐਂ ਲੰਮੇ ਇਹ ਪੱਠੇ ਖਾਈ ਜਾਂਦੀਆਂ ਸਿਰੇ ਤਾਈਂ, ਦੋਨੇ ਪਾਸੇ ਐਂ ਪੱਠੇ ਪੈ ਜਾਂਦੇ ਟਰੈਕਟਰ ਨਾਲ ਉੱਧਰ ਤੇ ਉੱਧਰ। ਕੱਲਾ ਬੰਦਾ ਤਕਰੀਬਨ ਬਾਈ 150 ਪਸ਼ੂ ਇੱਥੇ ਸਾਂਭੀ ਜਾਂਦਾ, ਕੋਈ ਬਾਹਲੀ ਵੱਡੀ ਗੱਲ ਨਹੀਂ ਇਹਨਾਂ ਲਈ। 150 ਪਸ਼ੂ ਕੱਲਾ ਬੰਦਾ ਆਰਾਮ ਨਾਲ ਸਾਂਭੀ ਜਾਂਦਾ, ਕਿਉਂਕਿ ਇੱਕ ਵਾਰੀ ਮਿਕਸਚਰ ਜਿਹਾ ਆਪਣਾ ਉਹਦੇ ਵਿੱਚ ਕੇਰਾਂ ਪੱਠੇ ਰਲਾ ਕੇ ਤੇ ਇਹਨਾਂ ਨੂੰ ਪਾ ਦੇਣੇ ਆ, ਤੇ ਫਿਰ ਤਾਂ ਧਾਰਾਂ ਵੇਲੇ ਹੀ ਵੇਖਣੀਆਂ ਇਹਨਾਂ ਨੂੰ।
ਹੁੰਦਾ ਮੈਂ
ਜਾਣ ਦੀ ਕੱਲੀ ਕੱਲੀ ਮੱਝ ਬਾਰੇ ਜਾਣਕਾਰੀ ਹੋ ਗਈ ਵੀ ਕਿਹੜੀ ਨੇ ਦੁੱਧ ਦੇਣਾ ਤੇ ਕਿਹੜੀ ਨੇ ਨਹੀਂ ਦੇਣਾ, ਠੀਕ ਹੈ ਨਾ। ਤੇ ਆਪਾਂ ਦੁੱਧ ਦੀ ਗੱਲ ਕਰਦੇ ਹਾਂ। ਦੁੱਧ ਦੇ ਵਿੱਚ ਹੁਣ ਮੈਂ ਤੁਹਾਨੂੰ ਦੱਸਦਾ ਆ, ਇਹਦੇ ਵਿੱਚੋਂ ਕੁਛ ਮੱਝਾਂ ਸੂਣ ਵਾਲੀਆਂ ਹਨਾ, ਕੁਛ ਪੁਰਾਣੀਆਂ ਤੇ ਇੱਕ ਦੋ ਹੀ ਸੂਈਆਂ ਵਾਲੀਆਂ। ਤੇ ਇਸ ਫਾਰਮ 'ਤੇ ਜਿਹੜੀ ਮੈਨੂੰ ਲੱਗੀ ਸਭ ਤੋਂ ਵੱਧ ਦੁੱਧ ਦੇਣ ਵਾਲੀ ਮੱਝ ਲੱਗੀ, ਆਹ ਵੇ ਖੜੀ।
ਦੇਣ ਦੁੱਧ ਦੇ
ਸਿੰਗ ਇਹਦੇ ਵੇਖ ਲਓ ਤੁਸੀਂ, ਵੱਡੇ ਵੱਡੇ ਮਿੱਤਰੋ ਇਹਦੇ ਸਿੰਗ ਆ ਮੱਝ ਦੇ, ਤੇ ਆਰਡਰ ਦੀ ਜਿਹੜੀ ਕੁਆਲਿਟੀ ਇਹਦੀ ਬਾਕਮਾਲ ਆ, HF ਗਾਈਆਂ ਵਾਂਗੂ ਆ।
ਹਨਾ।
ਬਾਕੀ ਤੋਕੜਾਂ ਜੇ ਸੱਜਰ ਮੱਝਾਂ ਆਪਾਂ ਵੇਖਣੀਆਂ ਨਾ, ਤਾਂ ਇੱਕ ਇੱਥੇ ਹੋਰ ਆ ਮੱਝ, ਉਹ ਥੋੜ੍ਹੇ ਦਿਨ ਹੀ ਹੋ ਗਏ ਸੂਈ ਨੂੰ, ਤੇ ਉਹ ਆਪੇ ਜ਼ੋਰ ਜ਼ਾਰ ਮਾਰ ਕੇ ਸੂਈ ਆ, ਇੱਥੇ ਹੀ ਖੜੀ ਆ ਉਹ, ਆਹ ਵੇ ਖੜੀ। ਇਹਦਾ ਮੈਂ ਤੁਹਾਨੂੰ ਦਿਖਾਉਣਾ ਬਾਈ ਆਰਡਰ। ਤੇ ਕੋਈ ਇਹਨਾਂ ਨੂੰ ਸਪੈਸ਼ਲ ਖੁਰਾਕ ਨਹੀਂ ਪੈਂਦੀ, ਉਹਨਾਂ ਕੀ ਇਹਨਾਂ ਨੂੰ ਜਾਣੀ ਦੀ ਨਾ ਪੈਣਾ ਜਿਹੜਾ ਦੂਜਿਆਂ ਨੂੰ ਆਮ ਤੋਕੜਾਂ ਨੂੰ ਪੈਂਦਾ।
ਆ ਸੀ ਇਹਦੇ ਭਾਰ ਤੋਂ ਥੋੜਾ ਜਿਹਾ ਪਾਈਆਂ ਸੁੱਬੀਆਂ। ਚੱਲ ਓਏ, ਪੱਠੇ ਖਾਂਦੀ ਕਰਕੇ ਉਧਰ ਨੂੰ ਜਾਂਦੀ ਨਹੀਂ ਹੁਣ। ਤੇ ਵਿੱਚੇ ਹੀ ਬਾਈ ਸਾਹਨ ਫਿਰਦੇ ਆ। ਮੱਝਾਂ ਨਾ ਰਿਪੀਟ ਹੋਣ ਦਾ ਕਾਰਨ ਵੀ ਇਹੀ ਆ, ਵਿੱਚੇ ਹੀ ਸਾਹਨ ਫਿਰਦੇ ਆ, ਆਪੇ ਹੀ ਸੂਈ ਸਾਈ ਜਾਂਦੀਆਂ। ਸਾਰੇ ਤਰ੍ਹਾਂ ਦੀ ਕੁਆਲਿਟੀ ਮਿਲ ਜੂ ਇਟਲੀ ਦੀਆਂ ਮੱਝਾਂ ਦੇ ਦੁੱਧ ਦੇ ਵਿੱਚ। ਜਿਹੜੀ ਅੱਜ ਆਪਾਂ ਤੁਹਾਨੂੰ ਬਾਹਰ ਮੱਝ ਨਹੀਂ ਸੀ ਦਿਖਾਈ ਵੀ ਫਾਰਮ ਦੇ ਵਿੱਚ ਇਟਲੀ ਦੀ ਆਹ ਮੱਝ ਸਭ ਤੋਂ ਵੱਧ ਦੁੱਧ ਦੇਣ ਵਾਲੀ ਆ, ਆਹ ਉਹਦੀ ਅਡਰ ਕੁਆਲਿਟੀ ਤੁਸੀਂ ਦੇਖ ਲਓ। ਤਕਰੀਬਨ ਹੋਊਗੀ ਇਹ ਛੇਵੇਂ ਸੱਤਵੇਂ ਸੂਏ ਤੇ ਸਾਰੀਆਂ ਮੱਝਾਂ ਦੁੱਧ ਦੇ ਕੇ ਹਟ ਜਾਂਦੀ ਹੈ, ਦੇਈ ਜਾਂਦੀ ਰਹਿੰਦੀ ਦੁੱਧ। 16-17 ਕਿਲੋ ਤੇ ਤਾਂ ਇਹ ਆਰਾਮ ਨਾਲ ਹੀ ਚੱਲਦੀ ਹੋਊਗੀ, ਹਨਾ। ਤੇ ਬਾਕੀ ਆਹ ਹੈਗੀ ਆ 8-9 ਕਿਲੋ ਵਾਲੀ ਵੀ ਹੈਗੀ ਆ। ਤੇ ਆਹ ਮੱਝ ਦੇਖੋ ਯਾਰ, ਇਹਨੂੰ ਸੂਈ ਨੂੰ 3-4 ਦਿਨ ਹੋ ਗਏ। ਅਡਰ ਕੁਆਲਿਟੀ ਜਿਹੜੀ ਇਹਦੀ ਬਾਕਮਾਲ ਅਡਰ ਕੁਆਲਿਟੀ ਆ। ਥਣ ਵੇਖ ਲਓ, ਡੇਢ ਗਿੱਠ ਤੇ ਲੱਗਿਆ ਹੋਊ ਪਰਲਾ। ਤੇ ਭਾਂਡਾ ਭੁੰਡਾ ਇਹਦਾ ਪੂਰਾ ਸੋਹਣਾ ਐਨ ਤਿਆਰ ਹੋਇਆ ਹੋਇਆ। ਬਾਕੀ ਹਜੇ ਦੁੱਧ ਦੁੱਧ ਤੇ ਤਾਂ ਆਈ ਨੀ ਗੀ, ਕਿਉਂਕਿ ਦੁੱਧ ਤੇ ਤਾਂ ਫੇਰ ਹੀ ਆਊ, ਹਨਾ। ਇਹਨੂੰ ਕਿਹੜਾ ਕਾੜੇ ਕੂੜੇ ਦਿੱਤੇ ਗਏ ਜਾਂ ਖੰਡ ਦੇ ਦਿਓ, ਹਨਾ, ਗੁਲਕੰਦ ਦੇ ਦਿਓ ਵੀ ਸਾਫ਼ ਹੋ ਜੂ। ਨਾ ਜੇਰ ਦਾ ਪਤਾ ਪਈ ਆ ਕਿ ਨਹੀਂ ਪਈ। ਭਾਰ ਜ਼ਰੂਰ ਦਿਖਾਉਂਦੀ ਸੀਗੀ, ਇਹ ਜ਼ੋਰ ਮਾਰਦੀ ਸੀਗੀ ਤਾਂ ਸੁੱਬੀਆਂ ਜਿਹੀਆਂ ਪਾ ਤੀਆਂ। ਤੇ ਦੁੱਧ ਪੂਰਾ ਹੀ ਚੰਗਾ ਦਊਗੀ ਜਾਣੀ ਦੀ ਇਹ। ਹੁਣ ਥੋੜੇ ਥੋੜੇ ਦੁੱਧ ਤੇ ਆ ਚੱਲੀ ਇਹ, ਆਪੇ ਹੀ ਦੁੱਧ ਤੇ ਆ ਜਾਣਾ। ਇਹਦੇ ਬਰਾਬਰ ਹੀ ਚੱਲੂਗੀ ਇਹ ਵੀ, ਹੋਊਗੀ 16-17 ਕਿਲੋ ਦੀ ਮਾਲਕਣ ਤਾਂ। ਤੇ ਨਾਰਮਲ ਖੁਰਾਕ ਪੈਂਦੀ ਬਾਈ, ਜਿਹੜੇ ਸਾਰੇ ਪਸ਼ੂਆਂ ਨੂੰ ਕੇਰਾਂ ਹੀ ਪੈ ਗਈ ਉਵੇਂ ਹੀ ਪੈਂਦੀ ਆ, ਕੋਈ ਐਕਸਟਰਾ ਇਹਨਾਂ ਨੂੰ ਖੁਰਾਕ ਨਹੀਂ ਪਾਈ ਜਾਂਦੀ ਇਟਲੀ ਦੇ ਵਿੱਚ। ਤੇ ਐਂ ਕਰਕੇ ਆ ਵੀ ਸਾਰੇ ਤਰ੍ਹਾਂ ਦੀਆਂ ਮੱਝਾਂ ਹੈਗੀਆਂ, 8-10 ਕਿਲੋ ਵਾਲੀਆਂ ਹੈਗੀਆਂ ਵੀ, 18-20 ਕਿਲੋ ਵਾਲੀਆਂ ਵੀ ਹੈਗੀਆਂ। ਤੇ ਸਿੱਧਾ ਬਾਕੀ ਦਾ ਪਾਈਪਾਂ ਰਾਹੀਂ ਜਾਣਾ ਹੁੰਦਾ ਦੁੱਧ, ਟੈਂਕੀ ਦੇ ਵਿੱਚ ਚਲਾ ਜਾਂਦਾ। ਜ਼ਿਆਦਾ ਤਾਂ ਨਹੀਂ ਪਤਾ ਲੱਗਦਾ, ਅੰਦਾਜ਼ਾ ਵੈਸੇ ਲੱਗ ਜਾਂਦਾ ਉਹ। ਤੇ ਸ਼ੇਅਰ ਜ਼ਰੂਰ ਕਰ ਦਿਓ, ਹੋਰ ਕੋਈ ਜਾਣਕਾਰੀ ਚਾਹੀਦੀ ਹੋਈ ਮਿੱਤਰੋ ਤੇ ਵੀਡੀਓ ਦੇ ਵਿੱਚ ਕਮੈਂਟ ਕਰਕੇ ਤੁਸੀਂ ਪੁੱਛ ਸਕਦੇ ਆ। ਆਪਾਂ ਤੁਹਾਨੂੰ ਇਟਲੀ ਦੇ ਫਾਰਮ ਦੀ ਸਾਰੀ ਜਾਣਕਾਰੀ ਜਿੰਨੀ ਵੀ ਹੋ ਸਕੀ ਸੱਚੀ ਦੇਵਾਂਗੇ, ਕੋਈ ਐਵੇਂ ਝੂਠ ਗੱਪ ਗਪੌੜ ਵਾਲੀ ਕੋਈ ਜਾਣਕਾਰੀ ਨਹੀਂ। ਹਾਂ, ਮੈਂ ਜਾਣਕਾਰੀ ਮੱਝਾਂ ਹੀ ਦਿੰਦਾ, ਗਾਈਆਂ ਦੇ ਵਿੱਚ ਜ਼ਰੂਰ ਦੇਖਭਾਲ ਜ਼ਿਆਦਾ ਹੋ ਸਕਦੀ ਆ, ਉਹਨਾਂ ਦਾ ਨਹੀਂ ਆਪਾਂ ਨੂੰ ਪਤਾ ਹੈਗਾ ਹਜੇ। ਤੇ ਓਕੇ ਮਿੱਤਰੋ, ਕਰ ਦਿਓ ਫਿਰ ਸ਼ੇਅਰ, ਕਮੈਂਟ ਜ਼ਰੂਰ ਕਰਿਓ ਪਿਆਰਾ ਜਿਹਾ। ਧੰਨਵਾਦ।